ਤੈਨੂੰ ਮੈਂ ਕਿਹਾ ਗੱਲ ਕਰਨ ਨੂੰ। ਇਹ ਸੂਲੇ ਡਾਕਟਰਾਂ ਦਾ ਮੇਰਾ ਹਸਪਤਾਲ ਕੰਮ ਚੱਲਣ ਦੇ ਉਰੇ, ਮੈਂ ਪੁਲਿਸ ਬੁਲਾਊ।
ਪੁਲਿਸ ਲਾ ਦੂੰ।
ਥੱਪੜ ਮਾਰ ਕੇ ਤੋੜਾ ਬੁੱਥਾ ਜਰਾ। ਉੱਧਰ ਬੈਠ ਜਾਓ, ਮੇਰਾ ਕੰਮ ਹੁੰਦਾ ਉਰੇ ਕਿਸੇ ਮੈਂ ਤੈਨੂੰ ਬੁਲਾਇਆ ਤੈਨੂੰ ਮਿਲਣਾ ਨਹੀਂ ਹੈ ਤੂੰ।
ਇੱਥੇ ਬਹਿਣਾ।
ਓਏ ਜਾ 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 ਦੇ ਦਿਲਾਂ ਥੋੜੀ।
ਰਾਜਪੁਰਾ ਦਿਨੇਸ਼ ਹਸਪਤਾਲ ਦੇ ਵਿੱਚ ਇੱਕ ਨਵ ਜੰਮੇ ਬੱਚੇ ਦਾ ਬਾਈ ਦਿਨਾਂ ਤੋਂ ਇਲਾਜ ਚੱਲ ਰਿਹਾ ਸੀ। ਇਲਾਜ ਦੇ ਦੌਰਾਨ ਬੱਚੇ ਦੀ ਮੌਤ ਹੋ ਗਈ ਸੀ। ਪਰਿਵਾਰ ਨੇ ਡਾਕਟਰ ਤੇ ਲਗਾਏ ਸੀ ਗੰਭੀਰ ਇਲਜ਼ਾਮ ਤੇ ਡਾਕਟਰ ਤੇ ਕਾਨੂੰਨੀ ਕਾਰਵਾਈ ਕਰਵਾਉਣ ਦੇ ਲਈ ਅੱਜ ਦਿਨੇਸ਼ ਚਿਲਡਰਨ ਹਸਪਤਾਲ ਦੇ ਬਾਹਰ ਪਰਿਵਾਰਕ ਮੈਂਬਰਾਂ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਕਾਨੂੰਨੀ ਕਾਰਵਾਈ ਕਰਵਾਉਣ ਤੇ ਧਰਨਾ ਪ੍ਰਦਰਸ਼ਨ ਕੀਤਾ ਗਿਆ।
ਦਿਨੇਸ਼ ਹਸਪਤਾਲ ਮੁਰਦਾਬਾਦ, ਦਿਨੇਸ਼ ਹਸਪਤਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੁੱਤਾ ਡਾਕਟਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਿਨੇਸ਼ ਹਸਪਤਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਤਲ ਡਾਕਟਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅਕਾਲ ਪੁਰਖ ਵਾਹਿਗੁਰੂ ਜੋ ਜੋਤ ਉਹ ਲੀਨ ਹੋ ਗਈ ਆ, ਪਰ ਪ੍ਰਸ਼ਾਸਨ ਕਾਰਵਾਈ ਨਹੀਂ ਜਦੋਂ ਤੱਕ ਨਹੀਂ ਕਰਦਾ, ਉਦੋਂ ਤੱਕ ਬੱਚੇ ਦੀ ਬੋਡੀ ਪਰਿਵਾਰ ਨਹੀਂ ਲਏਗਾ।
ਬਾਬਾ ਜੀ, ਕੱਲ ਉਹਨਾਂ ਨੇ ਜਿਹੜਾ ਪਰਚਾ ਦਰਜ ਕੀਤਾ ਹੈ, ਤੁਸੀਂ ਉਸ ਪਰਚੇ ਤੋਂ ਸਹਿਮਤ ਹੋ?
ਨਾ ਜੀ ਨਾ, ਉਹ ਤਾਂ ਪੁਲਿਸ ਨੇ ਆਪਣਾ ਕੀਤਾ, ਜਿਹੜਾ ਪੁਲਿਸ ਨੂੰ ਉਹਨੇ ਅਹ, ਪੁਲਿਸ ਨਾਲ ਗੰਦੀ ਤਿੰਨ ਸੌ ਤਰਵੰਜਾ ਦਾ ਜਿਹੜਾ ਕੀਤਾ ਨਾ, ਉਹ ਕੀਤਾ ਜਿਹੜੀ ਇੱਕ ਸੌ ਤਰਵੰਜਾ ਹੁੰਦੀ, ਪਹਿਲਾਂ ਇੱਕ ਸੌ ਤਰਵੰਜਾ ਸੀ, ਹੁਣ ਤਾਂ ਪਤਾ ਨਹੀਂ ਮਿਸਬਿਹੇਵ ਦਾ, ਤੇ ਉਹ ਹੁਣ ਬੀਐਨਐਸ ਧਾਰਾ ਚੇਂਜ ਹੋ ਗਈ, ਮਾਫੀ ਦਿਓ ਮੈਨੂੰ ਪਤਾ ਨਹੀਂ। ਉਹ ਕੀਤਾ ਮਿਸਬਿਹੇਵ ਦਾ, ਮੰਦੀ ਸ਼ਬਦਾਵਲੀ ਬੋਲ ਜਿਹੜੀ ਪੁਲਿਸ ਨੂੰ ਬੋਲੀ ਹੈ। ਉਹ ਜਿਹੜਾ ਬੰਦਾ ਪੁਲਿਸ ਦਾ ਮਿਸਬਿਹੇਵ ਕਰਦਾ, ਜਿਸ ਬੰਦੇ ਨੂੰ ਵਰਦੀ ਦਾ ਡਰ ਨਹੀਂ ਭਾਜੀ, ਉਹ ਆਮ ਇਨਸਾਨ ਨਾਲ ਕੀ ਟਰੀਟ ਕਰਦਾ ਹੋਏਗਾ, ਇੱਥੋਂ ਤੁਸੀਂ ਇਸ ਗੱਲ ਦਾ ਅੰਦਾਜ਼ਾ ਲਾ ਸਕਦੇ ਹੋ। ਤਾਂ ਸਾਡੀ ਤਾਂ ਬੇਨਤੀ ਲਾ ਲਓ, ਜੋ ਮਰਜ਼ੀ ਲਾ ਲਓ, ਵੀ ਘੰਟੇ ਦਾ ਇੱਕ ਘੰਟੇ ਦੇ ਵਿੱਚ ਵੀਹ ਮਿੰਟ ਲੰਘ ਗਏ ਨੇ, ਬਸ ਜੀ ਗਿਆ ਬਾਰਾਂ ਕੁ ਵਜੇ ਦੇ ਨੇੜੇ ਤੇੜੇ ਅਸੀਂ ਜੇ ਤੁਰ ਪਏ ਤੇ ਫਿਰ ਪ੍ਰਸ- ਪ੍ਰਸ਼ਾਸਨ ਨੂੰ ਔਖਾ ਹੋ ਜਾਣਾ ਸਾਂਭਣਾ। ਸੋ ਇਸ ਕਰਕੇ ਜਿਹੜਾ ਜੇ ਪ੍ਰਸ਼ਾਸਨ ਦੇ ਉੱ- ਪ੍ਰਸ਼ਾਸਨ ਨੇ ਉਹਨਾਂ ਨਾਲ ਮਿਸਬਿਹੇਵ ਹੋਇਆ ਤੇ ਪਰਚਾ ਕਰਤਾ ਪੁਲਿਸ ਨੇ, ਮੇਰੀ ਗੱਲ ਗੌਰ ਕਰਿਓ ਮਾੜਾ ਜਿਹਾ, ਪ੍ਰਸ਼ਾਸਨ ਨਾਲ ਮਿਸਬਿਹੇਵ ਹੋਇਆ ਤੇ ਪ੍ਰਸ਼ਾਸਨ ਨੇ ਪਰਚਾ ਕਰਤਾ, ਤੇ ਜਿਹੜਾ ਲੋਕਾਂ ਨਾਲ ਮਿਸਬਿਹੇਵ ਰੋਜ਼ ਹੁੰਦਾ, ਲੋਕਾਂ ਦੇ ਬੱਚੇ ਮਾਰਦਾ, ਤੇ ਉਹ ਪ੍ਰਸ਼ਾਸਨ ਨੂੰ ਵਿਖਦਾ ਨਹੀਂ ਪਿਆ। ਸੋ ਇਸ ਕਰਕੇ ਇਹੀ ਬੇਨਤੀ ਆ ਵੀ ਇੱਥੇ ਕਿਸਾਨ ਜਥੇਬੰਦੀਆਂ ਜਿਹੜੀਆਂ ਸਾਰੀਆਂ ਬੈਠੀਆਂ ਨੇ, ਆਲ ਇੰਡੀਆ ਸਿੱਖ ਰਾਜਪੂਤ ਮਹਾਸਭਾ ਦੇ ਸਾਰੇ ਵੀਰ ਭੈਣ ਭਰਾ ਅਸੀਂ ਇਕੱਠੇ ਹੋਏ ਆ, ਸਾਰੇ ਅ, ਭਾਰਤੀ ਕਿਸਾਨ ਯੂਨੀਅਨ ਚੜੂਨੀ ਤੋਂ ਆਏ ਨੇ, ਬੂਟਾ ਸਿੰਘ ਖਰਾਜਪੁਰ ਆਏ ਨੇ, ਪ- ਪ੍ਰਧਾਨ ਰਣਜੀਤ ਸਿੰਘ ਜੀ ਸਾਬਕਾ ਸੈਨਿਕ ਕ੍ਰਾਂਤੀਕਾਰੀ ਆਈ ਆ, ਵੀ ਮਿੰਟੂ ਹਰੀ, ਬੱਬੂ ਹਰੀ ਖਰਾਜਪੁਰ ਲੱਖੋਵਾਲ ਜਿਹੜੀ ਹੈ ਜਥੇਬੰਦੀ ਸਾਰੀਆਂ, ਮੈਂ ਨਾਂ ਲਵਾਂ ਤੇ ਮੇਰੇ ਕੋਲ ਰਹਿ ਜਾਣੇ ਕਈਆਂ ਦੇ, ਪਰ ਕਿਹੜੀ ਕਿਹੜੀ ਜਥੇਬੰਦੀ ਜਿਹੜੀ ਰਾਜਪੁਰ ਦੀ ਨਹੀਂ ਆਈ, ਚੜੂਨੀ ਤੋਂ ਆਇਆ ਵੀ ਸਾਡਾ ਹੈਪੀ ਭਰਾ ਆਇਆ, ਸਾਰੇ ਜਿਹੜੇ ਨੇ ਇੱਥੇ ਪਹੁੰਚੇ ਨੇ। ਤੇ ਹੋਰ ਵੀ ਸਾਡੇ ਆ ਭਰਾ ਬੱਬਰ ਖਾਲਸਾ ਦਲ ਦੇ, ਅ, ਸ- ਮਾਨ ਦਲ ਦੇ ਵਿਸੋਭਾ ਸਿੰਘ ਹਰੀ ਪਹੁੰਚੇ ਨੇ। ਸੋ ਸਾਰੇ ਵੀਰ ਹਰੀ ਸਾਡੇ ਭੈਣ ਭਰਾ ਪਹੁੰਚੇ ਨੇ। ਇਸੇ ਬੇਨਤੀ ਆ, ਇਕੱਠ ਤਾਂ ਹੁਣ ਵਧੀ ਜਾਣਾ, ਕਿਉਂਕਿ ਲੋਕਾਂ ਨੇ ਜਿਹੜੀ ਧੱਕਾਸ਼ਾਹੀ ਕੀਤੀ ਹੈ ਇੱਥੇ ਲੋਕ, ਤੁਸੀਂ ਮੇਰੀ ਸਾਡੀ ਵੀਡੀਓ ਬਣਾਉਣ ਨਾਲੋਂ ਉਹਨਾਂ ਲੋਕਾਂ ਦੀ ਬਣਾਓ ਜਿਹਨਾਂ ਧੱਕਾ ਹੋਇਆ, ਉਹਨਾਂ ਲੋਕਾਂ ਦੇ ਕੱਲੇ ਕੱਲੇ ਦੇ ਵਿਊ ਲਓ ਤੇ ਤੁਸੀਂ ਆਪ ਇੱਥੋਂ ਰੋਕ ਕੇ ਜਾਓਗੇ, ਅੱਖਾਂ ਭਰ ਕੇ ਜਾਓਗੇ ਵੀ ਆਹ ਕੁਝ ਹੁੰਦਾ ਸਾਡੇ ਪਰਿਵਾਰਾਂ ਨਾਲ। ਧੰਨਵਾਦ ਜੀ।
ਪਹਿਲਾਂ ਤਾਂ
ਜੀ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਜੀ ਬਲਕਾਰ ਸਿੰਘ ਬੈਂਸ ਹੈ, ਮੈਂ ਜਨਰਲ ਸਕੱਤਰ ਹਾਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ।
ਅੱਜ
ਦੇਖੋ, ਜਿਹੜਾ ਦਿਨੇਸ਼ ਹਸਪੀਟਲ ਦਾ ਹੋਏਗਾ, ਤਿੰਨ ਚਾਰ ਦਿਨਾਂ ਤੋਂ ਜਿਹੜੀ ਪ੍ਰੋਬਲਮ ਆਈ ਹੈ ਇੱਕ ਬੱਚੇ ਦਾ, ਇਹਨਾਂ ਨੇ ਜੋ ਵੀ ਜਿਸ ਤਰ੍ਹਾਂ ਦੱਸਿਆ ਬੱਬੂ ਬਾਈ ਨੇ ਵੀ ਉਹ ਹਾਜੇ ਮਿਲਗਾ ਇੱਕ ਦੋ ਦਿਨ ਦਾ ਹੀ ਬੱਚਾ ਸੀਗਾ ਜਿਹੜਾ ਇੱਥੇ ਗੁਜ਼ਰ ਗਿਆ ਸੀਗਾ ਬੱਚਾ। ਚਲੋ, ਪਰ ਕਿ ਮੇਰੇ ਕਹਿਣ ਦਾ ਇਹ ਮਤਲਬ ਹੈ ਵੀ ਅੱਸੀ ਸਾਲ ਦੇ ਵਿੱਚ ਆਪਣੀ ਸਿਹਤ ਸੇਵਾਵਾਂ ਵਧੀਆ ਨਹੀਂ ਬਣੀਆਂ ਦੇਸ਼ ਦੀਆਂ। ਜੇ ਸਿਹਤ ਸੇਵਾਵਾਂ ਦੇਸ਼ ਦੀਆਂ ਵਧੀਆ ਹੁੰਦੀਆਂ, ਸਰਕਾਰੀ ਵਧੀਆ ਹੁੰਦੀਆਂ, ਤਾਂ ਅੱਜ ਮੇਰੇ ਵੀਰ ਨੂੰ ਇੱਥੇ ਤੇ ਲਟੋ ਲੁੱਟੂ ਟੋਲੇ ਬਣਾਉਣ ਦੀ ਲੋੜ ਨਹੀਂ ਸੀਗੀ। ਠੀਕ ਹੈ ਜੀ। ਤੇ ਮੈਂ ਜਦੋਂ ਵੀ ਪਹਿਲਾਂ ਵੀ ਦੋ ਤਿੰਨ ਵਾਰੀ ਇੱਥੇ ਘਟਨਾ ਵਾਪਰੀਆਂ, ਪਰ ਇਹ ਉਸ ਟਾਈਮ ਦੱਬ ਲੈਂਦਾ ਸੀਗਾ, ਚਾਹੇ ਕੋਈ ਪ੍ਰਸ਼ਾਸਨ ਦਾ ਜ਼ੋਰ ਬੰਦ ਰਿਹਾ, ਕੁਝ ਵੀ ਕਰਦਾ ਦਾ, ਉਹ ਗੱਲਾਂ ਨਹੀਂ ਬਾਹਰ ਆਉਂਦੀਆਂ ਸੀਗੀਆਂ। ਪਰ ਹੁਣ ਅਸੀਂ ਧੰਨਵਾਦ ਕਰਦੇ ਹਾਂ ਬਾਬਾ ਜੀ ਦਾ ਤੇ ਆਪਣੇ ਵੀਰ ਹੈਪੀ ਬਾਈ ਦਾ, ਜਿਨ੍ਹਾਂ ਨੇ ਸਾਰਿਆਂ ਨੇ ਰਲ ਕੇ ਇਹਦੀ ਇੱਕ ਆਵਾਜ਼ ਚੱਕੀ ਹੈ ਇਸ ਲਟੇਰੇ ਦੀ। ਤਾਂ ਉਸ ਲਟੇਰੇ ਦੀ ਆਵਾਜ਼ ਵਿੱਚ ਆ ਦੇਖੋ ਸਾਰੇ ਲੋਕ ਇਕੱਠੇ ਹੋਏ ਨੇ। ਇਹਦੇ ਜਿਹੜਾ ਪਾਪਾਂ ਦਾ ਘੜਾ ਸੀਗਾ, ਉਹ ਆਲਰੇਡੀ ਭਰ ਚੁੱਕਿਆ ਸੀਗਾ। ਕਿਉਂ ਇਹ ਬਹੁਤ ਵਾਰੀ ਪਹਿਲਾਂ ਹੀ ਕਰ ਚੁੱਕਿਆ ਸੀਗਾ। ਇਹਨੂੰ ਇਹ ਸੀਗਾ ਵੀ ਮੇਰਾ ਕਿਹੜਾ ਕੁਝ ਵਿਗੜਦਾ ਹੈ, ਪਰ ਕੋਈ ਵੀ ਚੀਜ਼ ਉਹਦਾ ਐਂਡ ਹੁੰਦਾ, ਇਹਦਾ ਐਂਡ ਆ ਗਿਆ। ਹੁਣ ਜਦ ਤੱਕ ਇਹ ਤੇ ਪ੍ਰਸ਼ਾਸਨ ਇਹ ਤੇ ਕੋਈ ਕਾਰਵਾਈ ਨਹੀਂ ਕਰਦਾ ਵੱਡੀ, ਜਦ ਤੱਕ ਇਹ ਧਰਨਾ ਇਸ ਤਰ੍ਹਾਂ ਹੀ ਚੱਲੇਗਾ। ਅਤੇ ਜੋ ਵੀ ਸਾਡੀ ਜਿੰਨੇ ਵੀ ਯੂਨੀਅਨ ਆਈਆਂ ਨੇ, ਜਿੰਨੇ ਵੀ ਇੱਥੇ ਅਸੀਂ ਮੇਨ ਲੀਡਰ ਨੇ, ਉਹ ਸਲਾਹ ਕਰਕੇ ਕੋਈ ਅਗਲਾ ਐਕਸ਼ਨ ਜੋ ਲਏਗਾ, ਉਹਦੇ ਹਿਸਾਬ ਨਾਲ ਚੱਲਿਆ ਜਾਏਗਾ।
ਆਪਣਾ ਨਾਮ?
ਪਰ ਆਪਣੀਆਂ ਸਿਹਤ ਸੇਵਾਵਾਂ ਦਾ ਹਾਲ ਦੇਖੋ ਵੀ ਹੈ।
ਬੱਚਾ ਮੇਰਾ ਐਡਮਿਟ ਸੀ।
ਸਿਹਤ ਸੇਵਾਵਾਂ ਸਰਕਾਰੀ ਵਧੀਆ ਹੁੰਦੀਆਂ, ਵੀਰ ਨੂੰ ਇੱਥੇ
ਮਨ ਮਨ ਮਹੀਨੇ ਦਾ ਹੀ ਬੱਚਾ।
ਕੀ ਹੋਇਆ ਜੀ ਉਧਰ?
ਤੇ ਜੇ ਸਿਹਤ ਸੇਵਾਵਾਂ
ਉਹਨਾਂ ਨੇ ਅਸੀਂ ਦ- ਦਾਖਲ ਹੀ ਕਰਾਇਆ ਸੀ, ਇੱਥੇ ਐਡਮਿਟ ਕਰਵਾਇਆ ਸੀ, ਪੋਟੀ ਨਹੀਂ ਕੀਤੀ ਉਹਨੇ ਬਾਥਰੂਮ ਬਸ ਉਹੀ ਠੀਕ ਹੀ ਤੇ ਇਹਨਾਂ ਨੇ ਸਾਨੂੰ ਆਖਦੇ ਨੇ ਭਲਾ ਠੀਕ ਹੈ ਬੱਚਾ।
ਤੁਹਾਨੂੰ ਪਤਾ ਜਿਹੜੇ
ਅਸੀਂ ਕਿਹਾ ਚਲ ਕੋਈ ਨਹੀਂ, ਕਹਿੰਦਾ ਅਸੀਂ ਪੈਸੇ ਵੀ ਦੇਈ ਜਾਂਦੇ ਸੀ, ਕਾਰਡ ਵੀ ਲੈ ਲਿਆ ਸਾਡੇ ਕੋਲ ਇਹਨਾਂ ਨੇ। ਤੇ ਮਹੀਨੇ ਬਾਅਦ ਜਦੋਂ ਬੱਚਾ ਠੀਕ ਹੋ ਗਿਆ ਏ ਤੇ ਇਹਨਾਂ ਨੇ ਐਂਡ ਤੇ ਆਣ ਕੇ ਸਾਨੂੰ ਸਵੇਰੇ ਵੇਖ ਕੇ ਗਏ ਅਸੀਂ, ਬੱਚਾ ਠੀਕ ਹੀ ਖੇਡਦਾ ਪਿਆ ਸੀ। ਰਾਤੀ ਦਸ ਵਜੇ ਫੋਨ ਕਰਤਾ, ਲੈ ਬੱਚਾ ਤੁਹਾਡਾ ਖਤਮ ਹੋ ਗਿਆ, ਬੜਾ ਬੱਚਾ ਲੈ ਜਾਓ ਆਪਣਾ ਸਾਈਨ ਕਰਕੇ। ਅਸੀਂ ਕਿਹਾ ਸਾਈਨ ਕਰਕੇ ਬੱਚਾ ਨਹੀਂ ਲੈ ਕੇ ਜਾਣਾ। ਨਾ ਹੀ ਸਾਨੂੰ ਬੱਚਾ ਵਿਖਾਇਆ, ਨਾ ਹੀ ਬੱਚਾ ਹਜੇ ਦਿੱਤਾ ਹੈ। ਸਾਨੂੰ ਬੱਚਾ ਚਾਹੀਦਾ ਸਹੀ ਸਲਾਮਤ, ਸਾਨੂੰ ਪੈਸੇ ਦੀ ਕੋਈ ਗੱਲ ਨਹੀਂ, ਸਾਨੂੰ ਬੱਚਾ ਦੇਣਾ ਹੈਗਾ।
ਜਮ੍ਹਾਂ ਕਰਾ ਦਿਓ।
ਟੀਕਾ ਲਾ ਕੇ ਬੱਚਾ ਮਾਰਦਾ ਇਹਨਾਂ ਨੇ।
ਆਮ ਇਹ ਧਾਰਨਾ
ਮਹੀਨਾ ਹੋ ਗਿਆ ਬੱਚੇ ਨੂੰ। ਹਾਂਜੀ।
ਕੀ ਕਹਿੰਦੇ ਨੇ?
ਬਹੁਤ ਜ਼ਿਆਦਾ
ਅਸੀਂ ਇਹੀ ਮੰਗ ਕਰਦੇ ਹਾਂ, ਬੱਚਾ ਸਹੀ ਸਲਾਮਤ ਦੇਣ।
ਇਸ ਡਾਕਟਰ ਨੂੰ
ਹੋਰ ਅਸੀਂ ਕੋਈ ਮੰਗ ਨਹੀਂ, ਇਨਸਾਫ ਚਾਹੀਦਾ ਸਾਨੂੰ। ਇਹਦਾ ਹਸਪਤਾਲ ਬੰਦ ਹੋਵੇ ਤੇ ਸਾਡਾ ਬੱਚਾ ਸਾਨੂੰ ਸਹੀ ਸਲਾਮਤ ਸਾਨੂੰ ਦੇ।
ਜੇ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ, ਕੀ
ਚਲੋ ਕਈ ਵਾਰੀ ਇਹ ਦੱਬ ਲੈਂਦੇ ਸੀਗੇ, ਪ੍ਰਸ਼ਾਸਨ
ਹਾਂਜੀ,
ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ, ਕੀ ਸੰਘਰਸ਼ ਕਰੋਗੇ?
ਦੇ ਜ਼ੋਰ ਨਾਲ ਲਾ ਲਓ ਜਾਂ ਕੋਈ ਹੋਰ ਜ਼ੋਰ ਨਾਲ ਲਾ ਲਓ, ਉਹ ਗੱਲ ਅਧੂਰੀ ਰਹਿ ਜਾਂਦੀ ਸੀਗੀ।
ਅਸੀਂ ਫਿਰ ਹਾਂ, ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ।
ਪਰ ਜਦੋਂ ਕੋਈ ਵੀ ਚੀਜ਼ ਹੁੰਦੀ ਉਹਦਾ ਅੰਤ ਹੁੰਦਾ।
ਬਸ ਹਸਪਤਾਲ ਬੰਦ ਹੋਵੇ ਤੇ ਬੱਚਾ ਸਾਨੂੰ ਆਉਣਾ ਦੇ।
ਇਹ ਪਾਪ ਦਾ ਘੜਾ ਭਰ ਗਿਆ ਸੀਗਾ, ਆਲਰੇਡੀ ਉਹਨੇ ਫੁੱਟਣਾ ਸੀਗਾ।
ਹਾਂਜੀ। ਹੁਣ ਮੁੜ।